ਹਾਂਜੀ ਐਮਐਲਏ ਸਾਹਿਬ, ਅੱਜ ਜੋ ਨਗਰ ਕੀਰਤਨ ਪਟਨਾ ਸਾਹਿਬ ਤੋਂ ਆਰੰਭ ਹੋ ਕੇ ਨਾਭਾ ਵਿਖੇ ਪਹੁੰਚਿਆ, ਕਿਵੇਂ ਦੇਖ ਰਹੇ ਹੋ?
ਅਸੀਂ ਭਾਗਾਂ ਵਾਲੇ ਹਾਂ ਜੀ ਕਿ ਗੁਰੂ ਤੇਗ ਬਹਾਦਰ ਸਾਹਿਬ ਹੋਰਾਂ ਦੀ 350ਵੀਂ ਸ਼ਹੀਦੀ ਸ਼ਤਾਬਦੀ ਜਿਹੜੀ ਆ ਮਨਾਈ ਜਾ ਰਹੀ ਹੈ ਔਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਪਿਛਲੇ ਮਹੀਨੇ ਨਗਰ ਕੀਰਤਨ ਆਰੰਭ ਹੋਇਆ ਸੀ, ਜਿਹੜਾ ਕਿ 9 ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਕੱਲ ਪਰਸੋਂ ਪੰਜਾਬ ਪਹੁੰਚਿਆ ਜੀ ਔਰ ਅੱਜ ਨਾਭਾ ਪਹੁੰਚ ਰਿਹਾ ਜੀ। ਔਰ ਜਿਹਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਮਹਾਰਾਜ ਜੀ ਦੇ ਸ਼ਸਤਰ ਤੇ ਵਸਤਰ ਔਰ ਬਾਬਾ ਦੀਪ ਸਿੰਘ ਦਾ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਜੀ ਵਿਸ਼ੇਸ਼ ਤੌਰ ਤੇ ਸੰਗਤ ਦੇ ਦਰਸ਼ਨਾਂ ਲਈ ਨਾਭੇ ਪਹੁੰਚ ਰਿਹਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਸੁਭਾਗਾ ਸਮਾਂ ਹੈ ਜੀ, ਗੁਰੂ ਨੇ ਕਿਰਪਾ ਕੀਤੀ ਹੈ ਨਾਭੇ ਤੇ। ਪਹਿਲਾਂ ਨਾਭੇ ਦਾ ਰੂਪ ਨਹੀਂ ਸੀ ਵਿੱਚ, ਫਿਰ ਸੰਗਤ ਨੂੰ ਬੇਨਤੀ ਕੀਤੀ, ਮੈਨੇਜਮੈਂਟ ਕਮੇਟੀ ਨੂੰ ਬੇਨਤੀ ਕੀਤੀ ਹੈ ਕਿ ਜ਼ਰੂਰ ਤੁਸੀਂ ਨਾਭੇ ਤੇ ਕਿਰਪਾ ਕਰੋ। ਵਿਸ਼ੇਸ਼ ਤੌਰ ਤੇ ਨਾਭੇ ਤੇ ਕਿਰਪਾ ਜਿਹੜੀ ਹੈ ਮਹਾਰਾਜ ਨੇ ਕੀਤੀ ਆ ਔਰ ਅਸੀਂ ਆਪਣੇ ਮਨ ਦੇ ਵਲਵਲੇ, ਆਪਣੀ ਖੁਸ਼ੀ ਸਾਂਝੀ ਕਰਨ ਵਾਸਤੇ ਬਕਾਇਦਾ ਹੈਲੀਕਾਪਟਰ ਤੋਂ ਫੁੱਲਾਂ ਦੀ ਵਰਖਾ ਦਾ ਜਿਹੜਾ ਪ੍ਰਬੰਧ ਕੀਤਾ ਜੀ ਤੇ ਸੰਗਤ ਆਉਣੀ ਸ਼ੁਰੂ ਹੋ ਗਈ ਹੈ। ਨਗਰ ਕੀਰਤਨ ਜਿਹੜਾ ਜੀ ਬਹੁਤ ਇਤਿਹਾਸਕ ਹੈ ਜੀ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਦੁਨੀਆ ਦੇ ਵਿੱਚ ਉਹਦੇ ਨਾਲ ਦੀ ਕਿਤੇ ਕੋਈ ਉਦਾਹਰਨ ਨਹੀਂ ਹੈ। ਔਰ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਚਰਨ ਸਿੰਘ ਜੀ, ਜਿਹੜੇ ਕਿ ਕਥਾਵਾਚਕ ਨੇ ਜੀ ਤਖਤ ਸ੍ਰੀ ਪਟਨਾ ਸਾਹਿਬ ਤੋਂ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ, ਸਾਰੀ ਟੀਮ ਨਾਲ ਪਹੁੰਚੀ ਆ। ਸਾਡੇ ਛੋਟੇ ਵੱਡਾ ਭਰਾ ਬਾਬਾ ਸਿਮਰ ਸਿੰਘ ਜੀ, ਜਿਹੜੇ ਕਿ ਬਹੁਤ ਇਤਿਹਾਸਕਾਰ ਨੇ, ਇਤਿਹਾਸ ਦੇ ਉੱਪਰ ਲਿਖਦੇ ਨੇ ਔਰ ਬਹੁਤ ਗਿਆਨ ਰੱਖਦੇ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਨਾਭਾ ਪਹੁੰਚੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਨਾਭਾ ਤੇ ਆਪਣੀ ਕਿਰਪਾ ਬਣਾ ਕੇ ਰੱਖੋ, ਸੰਗਤ ਤੇ ਆਪਣੀ ਕਿਰਪਾ ਬਣਾ ਕੇ ਰੱਖੋ, ਪੰਜਾਬ ਤੇ ਆਪਣੀ ਕਿਰਪਾ ਬਣਾ ਕੇ ਰੱਖੋ। ਅਸੀਂ ਸਾਰੇ ਗੁਰੂ ਨੂੰ ਪਿਆਰ ਕਰਕੇ ਗੁਰੂ ਦੇ ਅਸੂਲਾਂ ਮੁਤਾਬਕ ਆਪਣਾ ਜੀਵਨ ਬਸਰ ਕਰੀਏ ਤੇ ਹਮੇਸ਼ਾ ਕਰਮ ਦੇ ਨਾਲ ਜੁੜੀਏ ਔਰ ਹਮੇਸ਼ਾ ਆਪਣੇ ਗੁਰੂ ਦੇ ਉਪਦੇਸ਼ ਮੁਤਾਬਕ ਆਪਣੀ ਜ਼ਿੰਦਗੀ ਦਾ ਬਸਰ ਕਰੀਏ।
ਮਾਨ ਸਾਹਿਬ, ਜੋ ਸਰੂਪ ਦੇ ਦਰਸ਼ਨ ਕਰਾਉਣੇ ਤੇ ਹੋਰ ਦਰਸ਼ਨ ਕਰਾਉਣੇ, ਉਹ ਫਿਰ ਮਹਿਲਾਂ 'ਚ?
ਉਹ ਨਾਲ ਹੀ ਨੇ ਬਿਲਕੁਲ ਜੀ, ਸਰੂਪ ਨਾਲ ਹੀ ਨੇ ਜੀ, ਜਿਹੜੇ ਸ਼ਸਤਰ ਤੇ ਵਸਤਰ ਨੇ ਔਰ ਉਸ ਤੋਂ ਇਲਾਵਾ ਗੁਰੂ ਸਾਹਿਬ ਦੇ ਜਿਹੜਾ ਹੱਥ ਲਿਖਤ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੂਪ ਹੈ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹ ਵੀ ਨਾਲ ਹੀ ਹੈ ਜੀ। ਇਹ ਸੰਗਤ ਲਈ ਇਹ ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਸੰਗਤ ਕਿੱਥੇ ਦੂਰ ਦੂਰ ਤੱਕ ਜਾਣਾ ਪੈਂਦਾ ਜੀ ਦਰਸ਼ਨ ਕਰਨ ਵਾਸਤੇ। ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਖੁਦ ਚੱਲ ਕੇ ਉਹ ਸਾਰਾ ਜਿਹੜੇ ਸ਼ਸਤਰ ਵਸਤਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਜਿਹੜੀ ਹੈ ਬਾਬਾ ਦੀਪ ਸਿੰਘ ਦੀ ਹੱਥ ਲਿਖਤ ਤੋਂ ਖੁਦ ਨਾਭਾ ਦੇ ਵਿੱਚ ਨਗਰ ਕੀਰਤਨ ਦੇ ਨਾਲ ਇੱਥੇ ਦਰਸ਼ਨਾਂ ਵਾਸਤੇ ਪਹੁੰਚ ਰਹੀ ਹੈ। ਸਭ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਰਿਵਾਰ ਸਮੇਤ ਬੱਚਿਆਂ ਨਾਲ ਲੈ ਕੇ ਇੱਥੇ ਤੁਸੀਂ ਸਾਰੇ ਆਏ ਹੋ, ਦਰਸ਼ਨ ਕਰ ਰਹੇ ਹੋ ਔਰ ਅਸੀਂ ਸਾਰੇ ਭਾਗਾਂ ਵਾਲੇ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਨਾਭੇ ਦੇ ਸੱਚੇ ਪਾਤਸ਼ਾਹ ਨੇ ਵਿਸ਼ੇਸ਼ ਕਿਰਪਾ ਕੀਤੀ ਹੈ।
ਮਾਨ ਸਾਹਿਬ, ਪਹਿਲਾ ਨਗਰ ਕੀਰਤਨ ਹੋਊਗਾ ਜੀ ਨਾਭੇ ਦੇ ਵਿੱਚ ਜਿਹਤੇ ਹੈਲੀਕਾਪਟਰ ਨਾਲ ਫੁੱਲਾਂ ਦੀ ਵਰਖਾ ਹੋ ਰਹੀ ਹੈ।
ਇਹ ਮਹਾਰਾਜ ਦੀ ਕਿਰਪਾ ਹੀ ਹੈ ਜੀ। ਇਹ ਮੇਰਾ ਧਿਆਨ ਸੀਗਾ ਕਿ ਜ਼ਰੂਰ ਆਪਣੀ ਖੁਸ਼ੀ ਦੇ ਵਲਵਲੇ ਸਾਂਝੇ ਕੀਤੇ ਜਾਣ ਕਿ ਨਾਭਾ ਦੇ ਉੱਪਰ ਫੁੱਲਾਂ ਦੀ ਵਰਖਾ ਜਿਹੜੀ ਹੈ ਹੈਲੀਕਾਪਟਰ ਨਾਲ ਕੀਤੀ ਜਾਵੇ।
ਠੀਕ ਹੈ, ਠੀਕ ਹੈ।
ਮੈਂ ਇੱਕ ਬੇਨਤੀ ਇੱਕ ਵਿਸ਼ੇਸ਼ ਤੌਰ ਤੇ ਮੈਂ ਇੱਕ ਬੇਨਤੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਰ ਲੈਣੇ ਬਾਬਾ ਜੀ।
ਮੈਂ ਇੱਕ ਬੇਨਤੀ ਭਾਈ ਸਾਹਿਬ ਜੀ ਦੇ ਨਾਲ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਇੱਕ ਹੋਰ ਮੈਂ ਇਹ 'ਚ ਐਡ ਕਰਨਾ ਚਾਹੁੰਦਾ ਕਿ ਨਾਭੇ ਰਿਆਸਤ ਤੋਂ ਜੀ ਹਰ ਮਹੀਨੇ ਸ੍ਰੀ ਪਟਨਾ ਸਾਹਿਬ ਦਸਵੰਧ ਜਾਇਆ ਕਰਦਾ ਸੀਗਾ। ਜਿਹੜੇ ਵੀ ਇੱਥੋਂ ਦੇ ਰਾਜੇ ਮਹਾਰਾਜੇ ਹੋਏ ਨੇ, ਉਹ ਪਟਨਾ ਸਾਹਿਬ ਹਰ ਮਹੀਨੇ ਦਸਵੰਧ ਭੇਜਿਆ ਕਰਦੇ ਸਨ ਤਾਂ ਕਿ ਉੱਥੋਂ ਦਾ ਪ੍ਰਬੰਧ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਇਹ ਚੱਲ ਸਕੇ। ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਹਾਨ ਕੋਸ਼ ਦੇ ਵਿੱਚ ਲਿਖੀਆਂ ਹੋਈਆਂ ਹਨ। ਸੋ ਇੱਥੋਂ ਦੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਦਿਲ ਦੇ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ। ਇੱਥੋਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਡੀਸ਼ਨਲ ਹੈੱਡ ਗ੍ਰੰਥੀ ਸਿੰਘ ਸਾਹਿਬ ਭਾਈ ਸਾਹਿਬ ਭਾਈ ਦਲੀਪ ਸਿੰਘ ਜੀ, ਉਹ ਪਾਲਕੀ ਸਾਹਿਬ ਦੇ ਵਿੱਚ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨਾਲ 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 ਆ ਰਹੇ ਨੇ। ਨਾਲ ਸਾਡੇ ਸੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਟੀਮ ਅਤੇ ਸਮੁੱਚਾ ਸਟਾਫ ਜਿਹੜਾ ਹੈ ਉਹ ਨਾਲ ਚੱਲ ਕੇ ਆ ਰਿਹਾ ਹੈ। ਇਹ ਪੰਜਾਬ ਦੀ ਧਰਤੀ ਤੇ ਸਾਧ ਸੰਗਤ, ਜਿਸ ਪੰਜਾਬ ਦੀ ਧਰਤੀ ਨੇ ਗੁਰੂਆਂ ਨੂੰ ਪੀਰਾਂ ਨੂੰ ਪੈਦਾ ਕੀਤਾ ਹੈ, ਜਿਸ ਪੰਜਾਬ ਦੀ ਧਰਤੀ ਨੇ ਸਾਰੇ ਸਮੁੱਚੇ ਸੰਸਾਰ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਮਰਦ ਅਗੰਮੜੇ ਵਰਗੇ ਸੂਰਮੇ ਜਿਹੜੇ ਨੇ ਉਹ ਇਸ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਨੇ। ਸੋ ਇਹ ਪਟਨਾ ਸਾਹਿਬ ਤੋਂ ਸਾਧ ਸੰਗਤ ਜੀ ਨਗਰ ਕੀਰਤਨ ਜਿਹੜਾ ਹੈ 17 ਸਤੰਬਰ ਤੋਂ ਸੋ ਚੱਲਿਆ ਹੈ। ਉਸ ਤੋਂ ਬਾਅਦ ਝਾਰਖੰਡ, ਵੈਸਟ ਬੰਗਾਲ, ਕਲਕੱਤੇ, ਉੜੀਸਾ, ਕਾਨਪੁਰ, ਲਖਨਊ, ਸੋ ਦਿੱਲੀ ਹੁੰਦਿਆਂ ਹੋਇਆਂ ਕਰਨਾਲ, ਕੁਰੂਕਸ਼ੇਤਰ, ਸੋ ਕੱਲ੍ਹ ਸੋ ਰਾਤ ਦਾ ਪੜਾਅ ਜਿਹੜਾ ਸੀ ਉਹ ਪਟਿਆਲੇ ਵਿਖੇ ਸੀ। ਸੋ ਅੱਜ ਦਿਨੇ ਜਿਹੜਾ ਹੈ ਉਹ ਨਾਭਾ ਵਿਖੇ ਇੱਥੇ ਪਹੁੰਚਿਆ ਹੈ। ਇੱਥੋਂ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਇਸ ਤੋਂ ਬਾਅਦ ਨਾਭਾ ਤੋਂ ਰੂਟ ਫਿਰ ਅੱਗੇ ਦਾ ਕਿੱਥੇ ਦਾ?
ਅੱਗੇ ਅਸੀਂ ਖੰਨੇ ਜਾਣਾ ਹੈ, ਉਸ ਤੋਂ ਬਾਅਦ ਲੁਧਿਆਣੇ ਹੁੰਦਿਆਂ ਹੋਇਆਂ ਅੰਮ੍ਰਿਤਸਰ, ਫਿਰ ਜਲੰਧਰ, ਫਿਰ ਉਸ ਤੋਂ ਬਾਅਦ ਅਸੀਂ 27 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸਾਰੀ ਯਾਤਰਾ ਦੀ ਸਮਾਪਤੀ।